ਏ ਧਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧਮਾਨ ਵੱਲੋਂ ਨਿਗਾ ਨਿਗਾ ਸਵਾਗਤ ਹੈ ਜੀ ਜੋ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ 30 ਦਸੰਬਰ ਦਾ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ ਸੋ ਟੋਲ ਪਰਾਜਾ ਜੋ ਪਿੰਡ ਬਰੋਦੀ ਹੈ ਸੋ ਇੱਥੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਜੋ ਆਪਣਾ ਧਰਨਾ ਦਿੱਤਾ ਗਿਆ ਹੈ ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਲੈਨੇ ਆ ਪੂਰੀ ਜਾਣਕਾਰੀ ਬੀਜੇਪੀ ਸਰਕਾਰ ਜਿੰਦਾਬਾਦ ਬੀਜੇਪੀ ਸਰਕਾਰ ਜਿੰਦਾਬਾਦ ਬੀਜੇਪੀ ਸਰਕਾਰ ਜਿੰਦਾਬਾਦ ਭੰਤੀ ਸਰਕਾਰ ਜਿੰਦਾਬਾਦ ਕਰੋਤੀ ਕਿਸਾਨ ਕਰੋਤੀ ਦਾਜ ਬਦਲ ਦੋ ਤਾਜ ਬਦਲ ਦੋ ਮਹਿਮਨ ਦਾਜ ਬਦਲ ਦੋ ਦਾਜ ਬਦਲ ਦੋ ਤਾਜ ਬਦਲ ਦੋ ਮਹਿਮਨ ਦਾਜ ਬਦਲ ਦੋ ਜਯਾ ਸਰਕਾਰ ਮੁਰਦਾਬਾਦ ਜੁਲਦਾਬਾਦ ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ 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 ਮੋਦੀ ਸਰਕਾਰ ਮੁਰਦਾਬਾਦ ਬਚਾਓ ਜਾਨ ਬਚਾਓ ਗੱਲੇ ਵਾਲ ਦੀ ਜਾਨ ਬਚਾਓ ਜਾਨ ਬਚਾਓ ਜਾਨ ਬਚਾਓ ਜਾਨ ਬਚਾਓ ਫਿਰ ਕਾਂਪਰਾਤੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਜਿੰਨਾ ਜ਼ੋਰੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਕਾਂ ਮਟੋ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਟੱਕੇ شاہੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਟੱਕੇ شاہੀ ਨਹੀਂ ਚਲੇਗੀ ਨਹੀਂ ਚਲੇਗੀ ਜਿਹੜਾ ਲੋਕਾਂ ਨਾਲ ਖਿਆ ਉਹਦਾ ਕੱਖ ਨਾ ਰਿਆ ਜਦਾਂ ਮੋਦੀ ਲੋਕਾਂ ਨਾਲ ਖਾਣਾ ਤੇਰਾ ਕੱਖ ਨਾ ਰਿਆ ਅਨੀਪਾਲ ਸਾਹਿਬ ਟੂਲ ਪਲਾਜ ਦੇ ਧਰਨਾ ਦਿੱਤਾ ਜਾ ਰਿਹਾ ਹੈ ਕੀ ਕਹਿਣਾ ਚਾਹੋਗੇ ਉਹ ਐਗਰੀ ਦਾ ਖਾਲਸਾ ਵੈਖਰੀ ਜੀ ਫਤਿਹ ਤੁਹਾਡਾ ਪਹਿਲਾਂ ਧੰਨਵਾਦ ਪ੍ਰਸ਼ਨ ਦਾ ਤੁਸੀਂ ਇੱਥੇ ਪਹੁੰਚੇ ਆ ਇਹ ਕਾਲਤੀ ਜਿ세 ਬੰਦੇ ਜੋ ਡੱਲੇ ਵਾਲ ਭੁਖੜਤਾਲ ਤੇ ਬੈਠਾ ਹੈ ਉਹ ਵੀ ਕਾਲਤੀ ਵੀ ਆਪਾਂ ਪੰਜਾਬ ਭਾਰਤ ਬੰਦ ਕਰਨਾ ਹੈ ਉਹਦੇ ਕਾਰਨ ਅਸੀਂ ਇਲਾਕਾ ਸਾਰਾ ਨਿਕਲ ਕੇ ਅਸੀਂ ਟੂਲ ਪਲਾਜਾ ਬੜੋਦੀ ਭੁਖੜਤਾਲ ਤੇ ਵੀ ਲੜੀ ਵੇ ਚਲਦੇ ਹਾਂ ਵੀਰੇ ਅਸੀਂ ਫਿਰ ਇਹ ਬੰਦ ਕਰਿਆ ਜੀ ਆਪਾਂ ਟੂਲ ਪਲਾਜਾ ੱਲੇਵਾਲ ਸਾਹਿਬ ਨੂੰ तकरीबन 1 ਮਹੀਨੇ ਦੇ ਵੱਧ ਦਿਨ ਹੋ ਗਏ ਆ ਭੁਖੜਤਾਲ ਤੇ ਬੈਠੇ ਤੇ ਲੋਕ ਕਮਿਸ਼ਨ ਵੱਲੋਂ ਵੀ ਇਹ ਲੜੀਵਾਰ ਭੁਖੜਤਾਲ ਚੱਲ ਰਹੀ ਹੈ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਲੜੀਵਾਤ ਅਸੀਂ ਸਰਕਾਰਾਂ ਨੂੰ ਜਗਾਉਣ ਵਾਸਤੇ ਵੀ ਅਸੀਂ ਵੀ ਆਪਣਾ ਜੋਦਾਨ ਪਾਈਏ ਉਰੇ ਬੈਠੀ ਹੈ ਦੱਲੇਆ ਨੂੰ ਸਰਕਾਰ ਤੱਕ ਮੜੀ ਆਵਾਜ਼ ਜਾਵੇ ਪੰਜਾਬ ਸਰਕਾਰ ਨੂੰ ਮੜਾ ਪੰਜਾਬ ਸਰਕਾਰ ਵੀ ਸੁੱਤੀ ਪਈ ਹੈ ਮੋਦੀ ਸਰਕਾਰ ਵੀ ਸੁੱਤੀ ਪਈ ਹੈ ਜਗਾਉਣ ਵਾਸਤੇ ਅਸੀਂ ਇਹ ਤਾਂ ਭੁਖੜਤਾਲ ਵੀ ਅਸੀਂ ਤਾਂ ਕਰੀ ਹੈ ਪਰੇ ਸਰਕਾਰਾਂ ਸੁੱਤੀਆਂ ਪਈਆਂ ਜੇ ਕੋਈ ਡੱਲੇ ਵਾਲੋਂ ਸਾਡੇ ਉਹਨੂੰ ਹੋ ਗਿਆ ਕੁਛ ਤਾਂ ਅਮਾ ਹੋ ਜੂਗਾ ਪੰਜਾਬ ਦੇ ਵਿੱਚ ਭਾਰ ਦੇ ਵਿੱਚ ਇਹ ਸਰਕਾਰ ਤੇ ਸਾंभਿਆ ਨਹੀਂ ਜਾਣਾ ਫਿਰ ਮੋਦੀ ਸਰਕਾਰ ਤੇ ਪੰਜਾਬ ਸਰਕਾਰ ਤੇ ਬਹੁਤ ਔਖਾ ਹੋਊਗਾ ਡੱਲੇ ਵਾਲਾ ਪਰਮਾਤਮਾ ਤੰਤਰੂਤੀ ਰੱਖੇ ਕੋਈ ਸਰਕਾਰ ਐ ਇੱਛਾ ਨਹੀਂ ਲੰਦੀ ਕਿਆ ਮੋਦੀ ਨੇ ਗੁਰਪ੍ਰੋਵਤ ਵਾਦਾ ਕਰਿਆ ਤਾਂ ਮੈਂ ਤਿੰਨੇ ਕਾਨੂੰਨ ਵਾਪਸ ਕਰ ਲੇ ਉਹ ਤਿੰਨੇ ਕਾਨੂੰਨਾਂ ਉਹਨੇ ਵਾਪਸ ਕਰਿਆ ਉਦਾਂ ਹੀ ਲਾਗੂ ਸਟੇਟਾਂ ਮਤਲਬ ਭੇਜਦੇ ਉਹਨਾਂ ਸਾਰਿਆਂ ਨੂੰ ਕਿੱਥੇ ਵੀ ਰਾਜ ਸਰਕਾਰ ਹੈ ਯਾ ਅੱਜ ਕਿਸਾਨਾਂ ਵੱਲੋਂ ਪੰਜਾਬ ਮੰਡਰੀ ਕਾਲ ਦਿੱਤੀ ਗਈ ਜੀ ਉਸਦੇ ਬਾਰੇ ਕੀ ਜਣਾ ਚਾਹੋਗੇ ਬਿਲਕੁਲ ਜੀ ਅੱਜ ਡੱਲੇਵਾਲ ਜੀ ਨੂੰ 32 33 ਦਿਨ ਹੋ ਗਏ ਜੀ ਮਰਨ ਵੜਤੇ ਬੈਠੇ ਸੋ ਜਿਹੜੀ ਜਥੇਬੰਦੀ ਵੱਲੋਂ ਕਾਲ ਆਈ ਸੀ ਖਨੌਲੀ ਵਾਟਰ ਤੋਂ ਸ਼ੰਭੂ ਵਾਟਰ ਤੋਂ ਸੋ ਉਹਦਾ ਪੂਰਨ ਸਮਰਥਨ ਕਰਦੇ ਹੋਏ ਸਾਡਾ ਇਲਾਕਾ ਨਿਕਲ ਕੇ ਆਇਆ ਨੌਜਵਾਨ ਬਜ਼ੁਰਗ ਮੋਢੇ ਨਾਲ ਮੋਢਾ ਜੋੜ ਕੇ ਅੱਜ ਖੜੇ ਹੋਰੇ ਰੋਡ ਜਾਮ ਹੈ ਸੋ ਇਸ ਤੋਂ ਬਿਨਾ ਪਿੰਡਾਂ 'ਚ ਵੀ ਬੰਦ ਕਰਿਆ ਹੋਇਆ ਹੈ ਪਿੰਡ ਪੱਧਰ ਤੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਪਿੰਡਾਂ ਚ ਵੀ ਉਹਨਾਂ ਨੇ ਟਰਾਲੀਆਂ ਲਾਈਆਂ ਹੋਈਆਂ ਪਿੰਡਾਂ ਚ ਵੀ ਟ੍ਰੈਫਿਕ ਬੰਦ ਕਰੀ ਹੋਈ ਆ ਸੋ ਪਿੰਡਾਂ ਚ ਵੀ ਬਹੁਤ ਭਰਪੂਰ ਸਮਰਥਨ ਸਾਨੂੰ ਮਿਲ ਰਿਹਾ ਇਸ ਧਰਨੇ ਦੇ ਵਿੱਚ ਕਿਨੇ ਕਿਨੇ ਨੂੰ ਜਾਣ ਦੀ ਛੋਟ ਦਿੱਤੀ ਜਾ ਰਹੀ ਐ ਐਂਬੂਲੈਂਸ ਹੋ ਗਈਆਂ ਫੌਜ ਦੀਆਂ ਗੱਡੀਆਂ ਹੋ ਗਿਆ ਕੋਈ ਐਮਰਜੈਂਸੀ ਹੈ ਕਿਸੇ ਬੱਚੇ ਦਾ ਕੋਈ ਪੇਪਰ ਹੈ ਜਾਂ ਕਿਸੇ ਨੇ ਬਾਹਰ ਨੂੰ ਜਾਣਾ ਫਲਾਈਟ ਐ ਐਮਰਜੈਂਸੀ ਜਿਹੜੀਆਂ ਸੁਭਾਅਮਾਨ ਨੇ ਉਹ ਸਾਰੀਆਂ ਚੱਲੂਆਂ ਬਾਕੀ ਸਾਰੇ ਬੰਦ ਐ ਹੋਰ ਕਿਸੇ ਨੂੰ ਲੰਘਣ ਨਹੀਂ ਦਊਂਗਾ ਪ੍ਰਸ਼ਾਸਨ ਵੱਲੋਂ ਕਿੰਦਾ ਦਾ ਸਹਿਯੋਗ ਦਿੰਦਾ ਯਾਰ ਨਹੀਂ ਪ੍ਰਸ਼ਾਸਨ ਤਾਂ ਚਲੋ ਸਰਕਾਰਾਂ ਦੇ ਹੀ ਹੁੰਨੇ ਆ ਪ੍ਰਸ਼ਾਸਨ ਦਾ ਤਾਂ ਕੋਈ ਸਹਿਯੋਗ ਨਹੀਂ ਹੁੰਦਾ ਕਿਸੇ ਵੀ ਉਹਦੇ 'ਚ ਕਿਉਂਕਿ ਪ੍ਰਸ਼ਾਸਨ ਜੇ ਸਹਿਯੋਗ ਕਰੇ ਤਾਂ ਵੱਡੇ ਪੱਧਰ ਤੇ ਚੱਲ ਸਕਦਾ ਧਰਨਾ ਇਹ ਮੰਗਾ ਵੀ ਮਨਾਈਆਂ ਜਾ ਸਕਦੀਆਂ ਨੇ ਕੋਈ ਔਖਾ ਨਹੀਂ ਹੈ ਪਰ ਪ੍ਰਸ਼ਾਸਨ ਕੋਈ ਇੱਥੇ ਕੋਈ ਸਾਨੂੰ ਕੋਈ ਬਹੁਤਾ ਸਹਿਯੋਗ ਨਹੀਂ ਹੈ ਪ੍ਰਸ਼ਾਸਨ ਵੱਲੋਂ ਅਗਲੀ ਰਣਨੀਤੀ ਕੀ ਰਹੀ ਹੈ ਅਗਲੀ ਜੋ ਸਾਨੂੰ ਖਨੌਰੀ ਵਾਟਰ ਤੋਂ ਕਾਲ ਆਊਗੀ ਜਿਥੇ ਬੰਦੀਆਂ ਦਾ ਜੋ ਹੁਕਮ ਆਊਗਾ ਬੰਦ ਦਾ ਆਊਗਾ ਸੜਕ ਤੇ ਬੈਠਣਾ ਜਾਂ ਮਰਨ ਵਰਤੇ ਤੇ ਕਿਸੇ ਨੂੰ ਬੈਠਣਾ ਇਹ ਹੋਰ ਤਾਂ ਨਾਂਵ ਲਿਖਾਏ ਜਾਉਗੇ ਸਾਡੇ ਧਰਨੇ 'ਚ ਵੀ ਜਾਉਗੇ ਅਸੀਂ ਵੀ ਆਪਣੇ ਨਾਂਵ ਲਿਖਾਉਂਗੇ ਅਸੀਂ ਵੀ ਨਾਲ ਮਰਨ ਵਰਤੇ ਤੇ ਬੈਠਾਂਗੇ ਜਿਵੇਂ ਕਿ ਲੜੀਵਾਰ ਰੇ ਭੁਖੜਤਾਲ ਵੀ ਚੱਲ ਰਹੀ ਹੈ ਉਸ ਦੇ ਵਿੱਚ ਕਿਵੇਂ ਦਾ ਸਮਰਥਨ ਮਿਲ ਰਿਹਾ ਇਲਾਕੇ ਅੱਜ 11ਵਾਂ ਦਿਨ ਹੈ ਜੀ ਲੜੀਵਾਰ ਭੁਖੜਤਾਲ ਤੇ ਅੱਜ ਬੈਨਿੰਪਾਲ ਜੀ ਦੀਪਾ ਬਰੋਲ ਮਾਸਟਰ ਜੀ ਸੇਵਾ ਸਿੰਘ ਤੇ ਦਰਬਾਰਾ ਸਿੰਘ ਨੱਗਲਗੜੀਆ ਪੰਜ ਜਥਿਆਂ ਬੰਦਿਆਂ ਦਾ ਜਥਾ ਭੁਖੜਤਾਲ ਤੇ ਵਹਿੰਦਾ ਹੈ ਰੋਜ਼ ਅੱਜ 11ਵਾਂ ਦਿਨ ਹੈ ਅੱਡੇ ਕੋਲ ਮਹੀਨੇ ਦੀ ਬੁਕਿੰਗ ਹੋਈ ਹੋਈ ਹੈ ਨੌ ਲਖਾਏ ਹੋਏ ਆ ਲੋਕਾਂ ਨੇ ਆਪਣੇ ਹਰ ਪਿੰਡ ਚੋਂ ਦੋ ਦੋ ਤਿੰਨ ਤਿੰਨ ਜਥੇ ਬਣ ਕੇ ਆ ਰਹੇ ਆ ਤਾਂ ਉਹ ਕਹਿੰਨੇ ਵੀ ਦੱਸੋ ਕੀ ਹੁਕਮ ਹੈ ਕੀ ਕਰਨਾ ਹੈ ਕਿ ਰਣਨੀਤੀ ਅੱਗੇ ਦੀ ਸੋ ਪੁੱਛ ਪੁੱਛ ਕੇ ਜਾ ਰਹੇ ਆ ਦੇਖੋ ਨੌਜਵਾਨ ਟਰੈਕਟਰ ਲੈ ਕੇ ਦੁਆਰਾ ਘੁੰਮਣਾ ਸ਼ੁਰੂ ਹੋ ਗਏ ਆ ਸੋ ਜਿਹੜੀ ਗਰਮੀ ਮੋਦੀ ਨੂੰ ਅਸੀਂ ਪਹਿਲਾਂ ਸਵਾ ਸਾਲ ਪਹਿਲਾਂ ਦਿਖਾਈ ਤੀ ਉਹੀ ਖੂਨ ਚ ਸਾਡੇ ਚ ਗਰਮੀ ਅੱਜ ਵੀ ਹੈਗੀ ਆ ਕੇਂਦਰ ਸਰਕਾਰ ਇਹਨਾਂ ਭੁੱਲੇ ਵੀ ਉਦੋਂ ਟਾਲ ਮਟੋਲ ਕਰਕੇ ਝੂਠੇ ਲਾਰੇ ਲਾ ਕੇ ਗੁਰਪੁਰਬ ਨੂੰ ਇਹਨਾਂ ਨੇ ਵਿਸ਼ਵਾਸ 'ਚ ਲੈ ਕੇ ਉੱਥੇ ਤੋਂ ਸਾਨੂੰ ਠਾਲ ਕੇ ਦਿੱਲੀ ਤੋਂ ਵਾਪਸ ਪੰਜਾਬ ਭੇਜਤਾ ਤਾਂ ਸੋ ਦਿੱਲੀ ਨੂੰ ਫੇਰ ਦੁਬਾਰਾ ਆ ਰਹੇ ਆਂ ਤੇ ਆ ਕੇ ਹਟੂਗੇ ਅਸੀਂ ਡੱਲੇਵਾਲ ਸਾਹਿਬ ਨੂੰ ਤਕਰੀਬਨ 1 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਭੁਖੜਤਾਲ 'ਤੇ ਬੈਠੇ ਹੋਏ ਓਰੇ ਸਾਡੇ ਟੂਲ ਪਲਾਜ਼ਾ ਤੇ ਵੀ ਲੜੀਵਾਰ ਭੁਖੜਤਾਲ ਚੱਲ ਰਹੀ ਹੈ ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਮੇਰੀ ਤੁਹਾਨੂੰ ਪਹਿਲਾਂ ਤਾਂ ਉਹ ਰੌਣ ਤੇ ਥੋੜਾ ਬਹੁਤ ਬਹੁਤ ਛੋੜੇ ਚੈਨਲ ਦਾ ਧੰਨਵਾਦ ਦੂਜੀ ਗੱਲ ਲੋਕ ਸਾਨੂੰ ਬਹੁਤ ਸਿਉਉਦੇ ਰਹੇ 20 ਦਸੰਬਰ ਤੇ ਪੰਜ ਪੰਜ ਬੰਦੇ ਰੋਜ਼ ਭੁਖੜ ਹੜਤਾਲ ਤੇ ਬੈਠ ਰਹੇ ਹਨ ਅਗਰ ਡੱਲੇਵਾਲ ਸਾਫ ਨੂੰ ਕੁਝ ਹੋ ਗਿਆ ਇਹ ਸਾਰੇ ਪੰਜਾਬ ਸੜਕਾਂ ਉਪਰਾਕ ਹੈ ਲਾਜ ਜਨਾਨੀਆਂ ਲਾ ਬੱਚਾ ਬੱਚਾ ਇਹ ਮਰਨ ਮਰਤ ਤੇ ਬੈਠ ਜਾਊਗਾ ਔਰ ਇਹਨਾਂ ਨੂੰ ਸੈਂਟਰਲ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਸਬਸਖਾ ਦੂਗਾ ਦੂਜੀ ਗੱਲ ਹੈ ਮੋਦੀ ਸਰਕਾਰ ਦਾ ਤਾਂ ਜਿਹੜਾ ਅੜੀ ਰਵਈਆ ਹੈਗਾ ਹੀ ਹੈਗਾ ਇਹਨਾਂ ਨੇ ਗੁਰਪਰਬ ਵਾਲੇ ਦਿਨ ਜਿਹੜੇ ਕਾਲੇ ਕਾਨੂੰਨ ਰੱਦ ਕਰੇ ਤੇ ਹੁਣ ਇਹਨਾਂ ਨੇ ਉਹ ਖਰੜਾ ਸਟੇਟਾ ਨੂੰ ਭੇਜਤਾ ਦੁਬਾਰਾ ਹੈ ਟੇਡੇ ਢੰਗ ਨਾਲ ਉਹ ਦੁਬਾਰਾ ਕਾਨੂੰਨ ਲਾਉਣੇ ਨੂੰ ਫਿਰਦੇ ਨੇ ਦੋ ਹੀ ਗੱਲ ਹੈ ਜਿਹੜਾ ਮਤਲਬ ਕਾਨੂੰਨ ਲਾਗੂ ਹੋਣ ਤੇ ਪਹਿਲੇ ਹੀ ਮਤਲਬ ਉਹ ਜਿਹੜੇ ਕਾਲੇ ਕਾਨੂੰਨ ਹੈ ਇਹਨਾਂ ਨੇ ਜਿਹੜੀ ਐਸਾਂ ਜੀਰੀ ਤਿੰਨ ਤਿੰਨ ਚਾਰ ਚਾਰ ਚਾਹ ਦੋ ਦੋ ਰੁਪਇਆ ਕੱਟ ਲਾ ਕੇ ਉਹ ਕਰੀਏ ਉਹਦਿਆਂ ਤਹਿਆਂ ਤਾਂ ਇਹ ਮਤਲਬ ਐਮਐਸਪੀ ਦਾ ਜਿਹੜਾ ਕਾਨੂੰਨ ਨਿਜਮ ਬੜਿਆ ਹੋਇਆ ਉਹਨਾਂ ਦੀ ਪਹਿਲੀ ਅੜਾ ਰਹੀ ਦੋ ਹੀ ਗੱਲ ਹੈ ਸਾਨੂੰ ਬਹੁਤ ਇਹ ਮਤਲਬ ਪਰੇਮਾਨ ਨਾਲ ਗੱਲ ਕਹਿਣੀ ਪੈ ਰਹੀ ਹੈ ਵੀ ਅਸੀਂ ਕੋਈ ਖੁਸ਼ੀਚ ਨਹੀਂ ਇਹ ਮਤਲਬ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਲੋਕਾਂ ਦੀ ਪਰੇਸ਼ਾਨੀ ਬਿਲਕੁਲ ਮੈਂ ਮੰਨਦਾ ਹੈ ਕਿ ਕਿਸੇ ਨੇ ਪੇਪਰ ਦੇਣਾ ਕਿਸੇ ਨੇ ਪੀਜੀਆਈ ਜਾਣਾ ਐਂਬੂਲੈਂਸ ਹੈ ਇਹ ਆ ਹੋਰ ਜ਼ਰੂਰੀ ਕੰਮ ਹੈ ਉਹਨਾਂ ਨੂੰ ਅਸੀਂ ਨਹੀਂ ਰੋਕਦੇ ਦੂਈ ਗੱਲ ਆ ਆਮ ਜਿਹੜਾ ਰੋਜ਼ ਦਾ ਜੀਵਨ ਹੈ ਉਹਦੇ 'ਚ ਵੀ ਦਿੱਕਤਾਂ ਆਉਂਦੀਆਂ ਪਰ ਉਹਦਾ ਕਾਰਨ ਹੈ ਇੱਕ ਲੋਕ ਕਹਿੰਦੇ ਵੀ ਇਹਨਾਂ ਨੂੰ ਆਮ ਪਬਲਿਕ ਨੂੰ ਹਰਾਸ ਕਰਕੇ ਕੀ ਫਾਇਦਾ ਪਰੀਸ਼ਾਨ ਕਰਕੇ ਇਹ ਕੋਈ ਸਾਡਾ ਸ਼ੌਂਕ ਨਹੀਂ ਇਹ ਮਜਬੂਰੀ ਬਿੱਤੇ ਨਿਕਲਿਆ ਹੋਇਆ ਇਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜੇ ਕਿਸੇ ਬੰਦੇ ਦੀ ਪਰਿਵਾਰ ਬਿੱਤੇ ਬਾਹ ਮੱਡ ਹੋ ਜੂਗਾ ਰਾਤ ਨੂੰ ਕੋਈ ਡਰਮਨੀ ਰਾਹੀਂ ਰੁਕ ਰੌਂਦਾ ਫੇਰ ਉਹ ਰਾਤ ਨੂੰ ਸੁੱਤਾ ਆਰਾਮ ਨਾਲ ਨਹੀਂ ਸੌਂ ਸਕੂਗਾ ਰੌਲਾ ਪਾਊਗਾ ਨਾ ਤਾਂ ਪਰਿਵਾਰ ਦੇ ਮੈਂਬਰਾਂ ਨੂੰ ਬੁਢੇ ਬਜ਼ੁਰਗ ਨਿਆਣਿਆਂ ਨੂੰ ਸੌਣ ਦਊਗਾ ਨਾ ਉਹ ਮਤਲਬ ਪੜੋਸਿਆਂ ਨੂੰ ਸੌਣ ਦਊਗਾ ਇਕਨੇ ਹੁਣ ਸਾਨੂੰ ਪਰੇਸ਼ਾਨੇ ਰੋਟੀ ਰੋਜੀ ਗਰੀਬ ਦੀ ਅਮੀਰ ਦੀ ਸਾਰਿਆਂ ਦਾ ਰਜਗਾਰ ਖੋਇਆ ਜਾ ਰਿਹਾ ਹੈ ਜੇ ਮੰਡੀਕਰਨ ਖਤਮ ਹੋ ਗਿਆ ਟਰਾਂਸਪੋਰਟ ਵੀ ਖਤਮ ਹੋ ਜਾਣੀ ਆ ਆਰਟੀ ਵੀ ਖਤਮ ਹੋ ਜਾਣੀ ਆ ਲੇਬਰ ਵੀ ਖਤਮ ਹੋ ਜਾਣੀ ਆ ਕਿਸਾਨੀ ਵੀ ਖਤਮ ਹੋ ਜਾਣੀ ਆ ਜਿਹੜੇ ਮਤਲਬ ਇੱਕ ਸਾਥੇ ਰੇਟ ਪਰ ਕਣਕਾ ਮਿਲਦੀਆਂ ਇਹ ਕਾਰਪੋਰੇਟ ਘਰਾਣਿਆਂ ਦੇ ਅਧੀਨ ਆ ਜੂਗੀਆਂ ਇਹ ਮਤਲਬ ਕਿਲੋ-ਕਿਲੋ 2-2 ਕਿਲੋ ਦੇ ਪੈਕਟਾਂ 'ਚ ਬੜੇ-ਬੜੇ ਮੌਲਾ ਵਾਲੇ ਇਹ ਵੇਚੂਗੇ ਛੋਟੀਆਂ ਚੱਕੀਆਂ ਵੀ ਤਬਾਹ ਹੋ ਜੂਗੀਆਂ ਛੋਟੀਆਂ ਦੁਕਾਨਾਂ ਵੀ ਤਬਾਹ ਹੋ ਜੂਗੀਆਂ ਵੇਰਜਗਾਰੀ ਦਾ ਦਾਇੰਤ ਮਤਲਬ ਬਹੁਤ ਫੈਲ ਜੂਗਾ ਉਹਦੇ 'ਚ ਇਹ ਜਿਹੜੇ ਇਹਨਾਂ ਦੇ بڑے بڑے ਮਾؤول ਹੋਣਗੇ ਛੋਟੀਆਂ ਦੁਕਾਨਦਾਰਾਂ ਦੇ ਛੋਟੇ ਜ਼ਿਮੀਂਦਾਰਾਂ ਦੇ ਹਰ ਛੋਟੇ ਵਰਗ ਦੇ ਇਹਨਾਂ ਦੇ ਜਿਹੜੇ ਸੀਸੇ ਸਾਫ਼ ਕਰੂਗੇ ਧੰਨਵਾਦ ਮੈਂ ਮੇਜ ਸਿੰਘ ਆਪਣੇ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਬਲੌਕ ਮਾਜਰੀ ਦਾ ਪ੍ਰਧਾਨ ਐ ਤੇ ਅੱਜ ਜੋ ਧਨ ਇੱਥੇ ਬਣੀਵਾਲ ਗਰੁੱਪ ਨੇ ਲਾਇਆ ਹੈਗਾ ਮੈਂ ਉਹਦੇ ਵਿੱਚ ਸਮੂਲਤ ਕੀਤੀ ਹੈ ਮੈਂ ਇਹਨਾਂ ਦੇ ਨਾਲ ਜੋ ਵੀ ਇਹਨਾਂ ਨੇ ਮੰਗਾ ਆਪਣੇ ਕਿਸਾਨਾਂ ਬਾਰੇ ਦੱਸਿਆ ਆਪ ਨੂੰ ਪਹਿਲਾਂ ਹੀ ਵਿਸਤਾਰ ਨਾਲ ਮੈਂ ਇਹਨਾਂ ਦੀ ਸਮਰਥਨ ਕਰਦਾ ਆਪਣੇ ਯੂਨੀਅਨ ਵੱਲੋਂ ਅਤੇ ਸਰਕਾਰ ਨੂੰ ਵੀ ਬੇਨਤੀ ਹੈ ਵੀ ਇਹਨਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਇਹ ਮੰਨੀਆਂ ਜਾਣ ਅਤੇ ਡੱਲੇਵਾਲ ਸਾਹਿਬ ਦੀ ਸਿਹਤ ਹੈ ਜਿਹੜੀ ਹੈ ਉਹ ਤੰਦਰੁਸਤੀ ਹੋਵੇ ਅਤੇ ਉਹਨਾਂ ਦਾ ਆਪਣਾ ਜਿਹੜਾ ਹੈਗਾ ਬਚਾਓ ਕੀਤਾ ਜਾਵੇ ਚਾਹੇ ਡਾਕਟਰੀ ਸਹਾਇਤਾ ਦਿੱਤੀ ਜਾਵੇ ਜੋ ਵੀ ਦਿੱਤੀ ਜਾਵੇ ਉਹਨੂੰ ਬਚਾਇਆ ਜਾਵੇ ਬਾਕੀ ਜਿਹੜੀ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਜਿਹੜੇ ਧਰਨਾ ਹੈਗਾ ਇਹ ਜਲਦੀ ਤੋਂ ਜਲਦੀ ਚੁਕਾਇਆ ਜਾਵੇ ਸੈਂਟਰ ਸਰਕਾਰ ਪੰਜਾਬ ਸਰਕਾਰ ਨੂੰ ਵੀ ਥੋੜਾ ਹੈਲਪ ਕਰਨੀ ਚਾਹੀਦੀ ਹੈ ਕਿਸਾਨਾਂ ਦੀ ਪੰਜਾਬ ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ ਮੈਂ ਤਾਂ ਇੰਨੇ ਹੀ ਕਹਿਣਾ ਆਪਣਾ